ਦੁਨੀਆ ਭਰ ਦੇ ਵਿੱਚ ਅਮਰੀਕਾ ਲੈ ਲਓ, ਕੈਨੇਡਾ ਲੈ ਲਓ, ਇੰਗਲੈਂਡ ਲੈ ਲਓ, ਉੱਥੋਂ ਦੀਆਂ ਜਿਹੜੀਆਂ ਡੈਮੋਕ੍ਰੈਟਿਕ ਸਰਕਾਰਾਂ ਹੈ, ਉਹਦੇ ਵਿੱਚ ਵੱਡਾ ਹਿੱਸੇਦਾਰ ਹੈ ਸਿੱਖ ਕੌਮ ਦਾ। ਜਿਹੜਾ ਸਾਡਾ ਤਬਕਾ ਵਸਦਾ ਹੈ, ਉੱਥੇ ਐਮਪੀ ਬਣੇ ਆ, ਮੰਤਰੀ ਬਣੇ ਆ, ਡਿਫੈਂਸ ਮਿਨਿਸਟਰ ਬਣੇ ਹੋਏ ਆ, ਕੈਬਨਿਟ ਮਿਨਿਸਟਰ ਬਣੇ ਆ। ਦਮਾਲੇ ਵਾਲੇ ਸਿੱਖ ਜਿਨ੍ਹਾਂ ਨੂੰ ਇਹ ਮਜ਼ਾਕ ਕਰਦੇ ਸੀ, ਉਹ ਸਿੱਖ ਸਰਕਾਰਾਂ ਦਾ ਹਿੱਸਾ ਬਣੇ ਹੋਏ ਆ। ਇਹ ਇਹਨਾਂ ਮਹਾਨ ਸ਼ਹੀਦਾਂ ਦੀ ਦੇਣ ਆ। ਦੇਖੋ, ਇਹ ਮਾਹੌਲ ਦੇ ਜ਼ਿੰਮੇਵਾਰ ਸਮੁੱਚੇ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਤੇ ਇਹਦੇ ਪਿੱਛੇ ਸਰਦਾਰ ਸੁਖਬੀਰ ਸਿੰਘ ਬਾਦਲ ਹੈ, ਕਿਉਂਕਿ ਜੋ ਸਿੱਖਾਂ ਦਾ ਇੱਕ ਵਿਧਾਨ ਹੈ, ਜੋ ਠੀਕ ਹੈ ਕਿ ਸਿੱਖਾਂ ਦੀ ਚੁਣੀ ਹੋਈ ਨੁਮਾਇੰਦਾ ਜੱਥੀ ਹੈ, ਜਥੇਬੰਦੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਪਰ ਉਹਦੇ ਵਿੱਚ ਹੀ ਲਿਖਿਆ ਹੋਇਆ ਵਿਧਾਨ ਕਹਿੰਦਾ ਹੈ ਕਿ ਸਿੱਖ ਪਰੰਪਰਾ ਦੇ ਮੁਤਾਬਕ ਸਿੱਖ ਸੰਪਰਦਾਵਾਂ, ਨਿਹੰਗ ਸਿੰਘ ਜਥੇਬੰਦੀਆਂ, ਕੇਂਦਰੀ ਸ੍ਰੀ ਗੁਰੂ ਸਿੰਘ ਸਭਾ, ਇਹ ਤਦਕ ਜਿਹੜੀ ਕੇਂਦਰੀ ਸ੍ਰੀ ਗੁਰੂ ਸਿੰਘ ਸਭਾ ਦੇ ਨਾਲ ਨਾਲ ਚੀਫ ਖਾਲਸਾ ਦੀਵਾਨ, ਸਿੱਖ ਜਥੇਬੰਦੀਆਂ ਦੀ ਰਾਏ ਦੇ ਨਾਲ ਸਰਬ ਪ੍ਰਵਾਨਿਤ ਉਹੋ ਜਿਹਾ ਸਿੱਖ ਜਿਹੜਾ ਇਤਿਹਾਸ ਤੋਂ ਜਾਣੂ, ਪੜ੍ਹਿਆ ਲਿਖਿਆ, ਸਿਆਣਾ, ਜਿਹਦਾ ਆਪ ਜਿਹਦਾ ਉਹਦੀ ਰਹਿਤ ਬਹਿਤ, ਰਹਿਣੀ ਚੱਲਣੀ ਕਰਨੀ ਕਮਾਈ ਹੋਵੇ, ਉਹਨੂੰ ਜਥੇਦਾਰ ਲਾਇਆ ਜਾਵੇ ਤਾਂ ਸਾਰੀ ਸਿੱਖ ਕੌਮ ਦੇ ਵਿੱਚ ਇਸ ਗੱਲ ਦਾ ਮਾਣ ਵੱਧਦਾ ਹੈ। ਪਰ ਇੱਥੇ ਤਾਂ ਰਾਤੇ ਰਾਤ ਹੀ, ਰਾਤ ਦੇ ਹਨੇਰੇ 'ਚ ਅੱਧੀ ਰਾਤ ਨੂੰ ਹੀ ਉਹਨਾਂ ਨੂੰ ਜਥੇਦਾਰ ਬਣਾ ਦਿੱਤਾ ਜਾਂਦਾ ਹੈ, ਪਰੰਪਰਾ ਛਿੱਕੇ ਤੇ ਟੰਗ ਦਿੱਤੀਆਂ ਜਾਂਦੀਆਂ। ਇਹ ਮੈਂ ਨਹੀਂ ਕਹਿ ਰਿਹਾ, ਇਹ ਹਰਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਕਹਿ ਰਹੇ ਆ, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਕਹਿ ਰਹੇ ਆ। ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਨੂੰ ਅੱਜ ਇਹ ਗੱਲ ਨਹੀਂ ਸੀ ਕਰਨੀ ਚਾਹੀਦੀ। ਮੈਂ ਹੈਰਾਨ ਹਾਂ ਕਿ ਅੱਜ ਥੋੜ੍ਹਾ ਕੀਤੀ ਉਹਨਾਂ ਨੇ। ਉਹ ਤਾਂ ਜਿਸ ਦਿਨ ਉਹਨਾਂ ਦੀ ਨਿਯੁਕਤੀ ਕੀਤੀ ਸੀ ਗੈਰ ਕੁਦਰਤੀ ਢੰਗ ਦੇ ਨਾਲ, ਗੈਰ ਮਰਜ਼ਾਦਾ ਦੇ ਨਾਲ, ਉਸੇ ਦਿਨ ਤੋਂ ਹੀ ਕਹਿ ਰਹੇ ਆ। ਉਹਨਾਂ ਨੇ ਤਾਂ ਦੇਖੋ, ਜਦੋਂ ਪੂਰੀ ਇੱਥੇ ਜਨਰਲ ਇਜਲਾਸ ਚੱਲਦਾ ਸੀ, ਉਦੋਂ ਵੀ ਰੋਸ ਪ੍ਰਗਟਾਇਆ। ਰੋਜ਼ ਕਹਿ ਰਹੇ ਆ ਕਿ ਪਰੰਪਰਾ ਦੇ ਮੁਤਾਬਕ ਕਰੋ। ਬਾਬਾ ਹਰਨਾਮ ਸਿੰਘ ਤਾਂ ਕਹਿੰਦਾ ਨਹੀਂ ਮੈਨੂੰ ਬਣਾ, ਬਾਬਾ ਬਲਵੀਰ ਸਿੰਘ ਨਿਹੰਗ ਸਿੰਘ ਨਹੀਂ ਕਹਿੰਦਾ ਮੈਨੂੰ ਬਣਾਓ। ਉਹ ਇਹ ਦਾਅਵਾ ਥੋੜ੍ਹਾ ਕਰਦਾ ਕਿ ਸਾਨੂੰ ਬਣਾਓ, ਪਰ ਕਹਿ ਰਹੇ ਕਿ ਪਰੰਪਰਾ ਦੇ ਮੁਤਾਬਕ ਬਣਾਓ, ਮਰਜ਼ਾਦਾ ਦੇ ਮੁਤਾਬਕ ਬਣਾਓ। ਕੋਈ ਸੁਣਨ ਨੂੰ ਹੀ ਤਿਆਰ ਨਹੀਂ। ਜੇ ਨਹੀਂ ਸੁਣੋਗੇ ਤੇ ਇੱਕ ਦਿਨ ਐਸਾ ਵਿਸਫੋਟਕ ਸਥਿਤੀ ਹੋ ਜਾਊਗੀ ਜਿਹੜੀ ਸਾਂਭਣੀ ਔਖੀ ਹੋ ਜਾਊ। ਅੱਜ ਤੇ ਮੀਰੀ ਪੀਰੀ ਦੇ ਮਾਲਕ ਨੇ ਕਿਰਪਾ ਕੀਤੀ, ਸਾਰਾ ਸ਼ਾਂਤੀਪੂਰਵਕ ਹੋ ਗਿਆ। ਮੈਂ ਇਸ ਗੱਲ ਦੀ ਸਾਰੇ ਨਿਜ਼ਾਮ ਨੂੰ, ਸਾਰੇ ਪ੍ਰਬੰਧਕਾਂ ਨੂੰ, ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਅਕਾਲ ਤਖਤ ਸਾਹਿਬ ਦੀ ਸਕੱਤਰੇਤ ਦੇ ਬਿਲਕੁਲ ਸਾਹਮਣੇ ਆ ਇਸ ਟਾਈਮ ਛਬੀਲ ਲੱਗੀ ਹੋਈ ਆ। ਤੁਸੀਂ ਵੇਖ ਸਕਦੇ ਹੋ, ਠੰਡੇ ਮਿੱਠੇ ਜਲ ਦੀ ਛਬੀਲ ਆ। ਇੰਟਰਨੈਸ਼ਨਲ ਪੰਥਕ ਦਲ ਵੱਲੋਂ ਸਿੰਘ ਸਾਹਿਬ ਭਾਈ ਜਸਬੀਰ ਸਿੰਘ ਰੋਡੇ ਸਾਡੇ ਨਾਲ ਜੁੜ ਚੁੱਕੇ ਆ, ਜਿਨ੍ਹਾਂ ਵੱਲੋਂ ਵਿਸ਼ੇਸ਼ ਉਪਰਾਲਾ, ਉਹਨਾਂ ਦੀ ਜਥੇਬੰਦੀ ਵੱਲੋਂ ਵਿਸ਼ੇਸ਼ ਉਪਰਾਲਾ ਕੀਤਾ ਗਿਆ ਵਾ। ਗੁਰਫਤਿਹ ਸਾਂਝ ਕਰਦੇ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਜਿੱਥੇ ਸੰਗਤ ਸ਼ਹੀਦਾਂ ਨੂੰ ਨਤਮਸਤਕ ਹੋਣ ਵਾਸਤੇ ਆਉਂਦੀ ਆ, ਪਰਿਵਾਰ ਚੋਂ ਸ਼ਹੀਦ ਆ, ਵੈਸੇ ਤਾਂ ਇਸ ਟਾਈਮ ਕੌਮ ਦੇ ਸ਼ਹੀਦ ਆ, ਕਿਵੇਂ ਸੋਚਦੇ ਹੋ ਉਸ ਚੀਜ਼ ਨੂੰ, ਅੱਜ ਦਾ ਦਿਨ ਪਰਿਵਾਰ ਤੌਰ ਤੇ ਕਿਵੇਂ?
ਦੁਨੀਆ ਭਰ 'ਚ ਬੈਠੇ ਅਕਾਲ ਚੈਨਲ ਵੇਖ ਰਹੀਆਂ ਗੁਰੂ ਕੀਆਂ ਸਿੱਖ ਸੰਗਤਾਂ ਸਾਰੀਆਂ ਦੀ ਨਿਗਾਹ 'ਚ ਸ੍ਰੀ ਅਕਾਲ ਤਖਤ ਸਾਹਿਬ ਤੇ, ਸ੍ਰੀ ਹਰਿਮੰਦਰ ਸਾਹਿਬ ਤੇ ਜੋ ਕੁਝ ਇੱਥੇ ਪ੍ਰੋਗਰਾਮ ਹੋ ਰਿਹਾ ਹੈ, ਜੋ 41ਵੀਂ ਸ਼ਹੀਦਾਂ ਦੀ ਯਾਦਗਾਰ ਮਨਾਈ ਜਾ ਰਹੀ ਹੈ, ਜਾਂ ਇਉਂ ਕਹਿ ਲਈਏ ਕਿ ਜੋ ਭਾਰਤੀ ਫੌਜਾਂ ਨੇ ਤੋਪਾਂ ਤੇ ਟੈਂਕਾਂ ਦੇ ਨਾਲ ਨਸਲ ਕੁਸ਼ੀ ਕਰਨ ਵਾਸਤੇ ਸਿੱਖਾਂ ਦੀ ਰੂਹੋ ਰਵਾਨ ਕੇਂਦਰੀ ਸਥਾਨ ਸ੍ਰੀ ਹਰਿਮੰਦਰ ਸਾਹਿਬ ਤੇ ਤੋਪਾਂ ਤੇ ਟੈਂਕਾਂ ਨਾਲ ਹਮਲਾ ਕੀਤਾ ਸੀ ਤੇ ਇੱਥੇ ਸ਼੍ਰੀਮਾਨ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਦੀ ਅਗਵਾਈ ਵਿੱਚ ਅਨੇਕਾਂ ਹੀ ਮਰਜੀਵੜਿਆਂ ਨੇ, ਜਨਰਲ ਸ਼ਬੇਗ ਸਿੰਘ ਵਰਗੇ, ਭਾਈ ਅਮਰੀਕ ਸਿੰਘ ਵਰਗੇ, ਬਾਬਾ ਥਾਰਾ ਸਿੰਘ ਵਰਗੇ ਸੈਂਕੜੇ ਯੋਧੇ ਜਿਨ੍ਹਾਂ ਨੇ ਧਰਮ ਦੀ ਖਾਤਰ ਆਪਾ ਕੁਰਬਾਨ ਕੀਤਾ ਔਰ ਭਾਰਤੀ ਫੌਜਾਂ ਦਾ ਮੂੰਹ ਮੋੜਿਆ, ਜਿਹਦੇ ਤੇ ਸਾਰੀ ਸਿੱਖ ਕੌਮ ਫਖਰ ਕਰਦੀ ਹੈ। ਅੱਜ ਵੀ ਪਹਿਲਾਂ ਨਾਲੋਂ ਬੜਾ ਜਾਹੋ ਜਲਾਲ ਦੇ ਨਾਲ ਸਿੱਖ ਸੰਗਤਾਂ ਇੱਥੇ ਕਈ ਪ੍ਰਾਂਤਾਂ ਦੇ ਵਿੱਚੋਂ ਪਹੁੰਚੀਆਂ ਹੋਈਆਂ, ਬੜੀ ਵੱਡੀ ਗਿਣਤੀ ਦੇ ਵਿੱਚ ਇਕੱਠ ਹੋਇਆ ਹੈ। ਅੱਜ ਵੀ ਸਾਰੇ ਹੀ ਉਹਨਾਂ ਮਹਾਨ ਸ਼ਹੀਦਾਂ ਨੂੰ ਪ੍ਰਣਾਮ ਕਰਨ ਵਾਸਤੇ ਆਏ ਆ, ਜਿਨ੍ਹਾਂ ਨੇ ਦੁਨੀਆ ਦੇ ਵਿੱਚ ਸਿੱਖ ਕੌਮ ਦਾ ਨਾਮ ਉੱਚਾ ਕੀਤਾ ਹੈ ਤੇ ਭਾਰਤੀ ਮਨਸੂਬਿਆਂ ਨੂੰ ਕਿ ਅਸੀਂ ਸਿੱਖਾਂ ਦੀ ਆਵਾਜ਼ ਬੰਦ ਕਰ ਦਿਆਂਗੇ, ਸਿੱਖਾਂ ਦੀ ਆਵਾਜ਼ ਕੁਚਲ ਦਿਆਂਗੇ, ਇਹ 2% ਨੂੰ ਸਬਕ ਸਿਖਾ ਦਿਆਂਗੇ, ਇਹੋ ਜਿਹੀਆਂ ਗੱਲਾਂ ਦਾ ਮੂੰਹ ਤੋੜਵਾਂ ਜਵਾਬ ਦੇ ਕੇ ਸਿੱਖਾਂ ਦਾ ਸਿਰ ਫਖਰ ਦੇ ਨਾਲ ਉੱਚਾ ਕੀਤਾ ਹੈ, ਜਿਹਦੇ ਕਾਰਨ ਅੱਜ ਦੁਨੀਆ ਭਰ ਦੇ ਵਿੱਚ, ਅਮਰੀਕਾ ਲੈ ਲਓ, ਕੈਨੇਡਾ ਲੈ ਲਓ, ਇੰਗਲੈਂਡ ਲੈ ਲਓ, ਉੱਥੋਂ ਦੀਆਂ ਜਿਹੜੀਆਂ ਡੈਮੋਕ੍ਰੈਟਿਕ ਸਰਕਾਰਾਂ ਹੈ, ਉਹਦੇ ਵਿੱਚ ਵੱਡਾ ਹਿੱਸੇਦਾਰ ਹੈ ਸਿੱਖ ਕੌਮ ਦਾ। ਜਿਹੜਾ ਸਾਡਾ ਤਬਕਾ ਵਸਦਾ ਹੈ, ਉੱਥੇ ਐਮਪੀ ਬਣੇ ਆ, ਮੰਤਰੀ ਬਣੇ ਆ, ਡਿਫੈਂਸ ਮਿਨਿਸਟਰ ਬਣੇ ਹੋਏ ਆ, ਕੈਬਨਿਟ ਮਿਨਿਸਟਰ ਬਣੇ ਆ। ਦਮਾਨੇ ਵਾਲੇ ਸਿੱਖ ਜਿਨ੍ਹਾਂ ਨੂੰ ਇਹ ਮਜ਼ਾਕ ਕਰਦੇ ਸੀ, ਉਹ ਸਿੱਖ ਸਰਕਾਰਾਂ ਦਾ ਹਿੱਸਾ ਬਣੇ ਹੋਏ ਆ। ਇਹ ਇਹਨਾਂ ਮਹਾਨ ਸ਼ਹੀਦਾਂ ਦੀ ਦੇਣ ਆ।
ਸਿੰਘ ਸਾਹਿਬ, ਜੋ ਮਾਹੌਲ ਬਣਿਆ ਸੀ 4-5 ਦਿਨ ਤੋਂ, ਬੜੀ ਗੁਰੂ ਸਾਹਿਬ ਦੀ ਕਿਰਪਾ ਹੋਈ ਆ, ਸਾਰਾ ਕੁਝ ਬੜਾ ਸ਼ਾਂਤੀਪੂਰਵਕ ਹੋਇਆ, ਸੰਗਤਾਂ ਵੀ ਬਹੁਤਾਤ ਦੇ ਵਿੱਚ, ਲੱਖਾਂ ਦੀ ਤਾਦਾਦ ਦੇ ਵਿੱਚ ਤੇ ਪਹੁੰਚਦੀਆਂ ਵਾ, ਉਸ ਮਾਹੌਲ ਨੂੰ ਕਿਵੇਂ ਵੇਖਦੇ ਹੋ?
ਦੇਖੋ, ਇਹ ਮਾਹੌਲ ਦੇ ਜ਼ਿੰਮੇਵਾਰ ਸਮੁੱਚੇ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਤੇ ਇਹਦੇ ਪਿੱਛੇ ਸਰਦਾਰ ਸੁਖਬੀਰ ਸਿੰਘ ਬਾਦਲ ਹੈ, ਕਿਉਂਕਿ ਜੋ ਸਿੱਖਾਂ ਦਾ ਇੱਕ ਵਿਧਾਨ ਹੈ, ਜੋ ਠੀਕ ਹੈ ਕਿ ਸਿੱਖਾਂ ਦੀ ਚੁਣੀ ਹੋਈ ਨੁਮਾਇੰਦਾ ਜਥੇਬੰਦੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਪਰ ਉਹਦੇ ਵਿੱਚ ਹੀ ਲਿਖਿਆ ਹੋਇਆ ਵਿਧਾਨ ਕਹਿੰਦਾ ਹੈ ਕਿ ਸਿੱਖ ਪਰੰਪਰਾ ਦੇ ਮੁਤਾਬਕ ਸਿੱਖ ਸੰਪਰਦਾਵਾਂ, ਨਿਹੰਗ ਸਿੰਘ ਜਥੇਬੰਦੀਆਂ, ਕੇਂਦਰੀ ਸ੍ਰੀ ਗੁਰੂ ਸਿੰਘ ਸਭਾ, ਇਹ ਤਦਕ ਜਿਹੜੀ ਕੇਂਦਰੀ ਸ੍ਰੀ ਗੁਰੂ ਸਿੰਘ ਸਭਾ ਦੇ ਨਾਲ ਨਾਲ ਚੀਫ ਖਾਲਸਾ ਦੀਵਾਨ, ਸਿੱਖ ਜਥੇਬੰਦੀਆਂ ਦੀ ਰਾਏ ਦੇ ਨਾਲ ਸਰਬ ਪ੍ਰਵਾਨਿਤ ਉਹੋ ਜਿਹਾ ਸਿੱਖ ਜਿਹੜਾ ਇਤਿਹਾਸ ਤੋਂ ਜਾਣੂ, ਪੜ੍ਹਿਆ ਲਿਖਿਆ, ਸਿਆਣਾ, ਜਿਹਦਾ ਆਪ, ਜਿਹਦਾ ਉਹਦੀ ਰਹਿਤ ਬਹਿਤ, ਰਹਿਣੀ ਚੱਲਣੀ ਕਰਨੀ ਕਮਾਈ ਹੋਵੇ, ਉਹਨੂੰ ਜਥੇਦਾਰ ਲਾਇਆ ਜਾਵੇ ਤਾਂ ਸਾਰੀ ਸਿੱਖ ਕੌਮ ਦੇ ਵਿੱਚ ਇਸ ਗੱਲ ਦਾ ਮਾਣ ਵੱਧਦਾ ਹੈ। ਪਰ ਇੱਥੇ ਤਾਂ ਰਾਤੇ ਰਾਤ ਹੀ, ਰਾਤ ਦੇ ਹਨੇਰੇ 'ਚ ਅੱਧੀ ਰਾਤ ਨੂੰ ਹੀ ਉਹਨਾਂ ਨੂੰ ਜਥੇਦਾਰ ਬਣਾ ਦਿੱਤਾ ਜਾਂਦਾ, ਪਰੰਪਰਾ ਛਿੱਕੇ ਤੇ ਟੰਗ ਦਿੱਤੀਆਂ ਜਾਂਦੀਆਂ। ਇਹ ਮੈਂ ਨਹੀਂ ਕਹਿ ਰਿਹਾ, ਇਹ ਹਰਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਕਹਿ ਰਹੇ ਆ, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਕਹਿ ਰਹੇ ਆ ਕਿ ਮਰਜ਼ਾਦਾ ਦੀਆਂ ਧੱਜੀਆਂ ਉੱਡੀਆਂ। ਫਿਰ ਸਿੱਖਾਂ 'ਚ ਰੋਸ ਹੋਣਾ ਤਾਂ ਸੁਭਾਵਿਕ ਹੈ। ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਨੂੰ ਅੱਜ ਇਹ ਗੱਲ ਨਹੀਂ ਸੀ ਕਰਨੀ ਚਾਹੀਦੀ। ਮੈਂ ਹੈਰਾਨ ਹਾਂ ਕਿ ਅੱਜ ਥੋੜ੍ਹਾ ਕੀਤੀ ਉਹਨਾਂ ਨੇ। ਉਹ ਤਾਂ ਜਿਸ ਦਿਨ ਉਹਨਾਂ ਦੀ ਨਿਯੁਕਤੀ ਕੀਤੀ ਸੀ ਗੈਰ ਕੁਦਰਤੀ ਢੰਗ ਦੇ ਨਾਲ, ਗੈਰ ਮਰਜ਼ਾਦਾ ਦੇ ਨਾਲ, ਉਸੇ ਦਿਨ ਤੋਂ ਹੀ ਕਹਿ ਰਹੇ ਆ। ਉਹਨਾਂ ਨੇ ਤਾਂ ਦੇਖੋ ਜਦੋਂ ਪੂਰੀ ਇੱਥੇ ਜਨਰਲ ਇਜਲਾਸ ਚੱਲਦਾ ਸੀ ਉਦੋਂ ਵੀ ਰੋਸ ਪ੍ਰਗਟਾਇਆ। ਰੋਜ਼ ਕਹਿ ਰਹੇ ਆ ਕਿ ਪਰੰਪਰਾ ਦੇ ਮੁਤਾਬਕ ਕਰੋ। ਬਾਬਾ ਹਰਨਾਮ ਸਿੰਘ ਤਾਂ ਕਹਿੰਦਾ ਨਹੀਂ ਮੈਨੂੰ ਬਣਾਓ, ਬਾਬਾ ਬਲਵੀਰ ਸਿੰਘ ਨਿਹੰਗ ਸਿੰਘ ਨਹੀਂ ਕਹਿੰਦਾ ਮੈਨੂੰ ਬਣਾਓ। ਕੋਈ ਦਾਅਵਾ ਥੋੜ੍ਹਾ ਕਰਦਾ ਕਿ ਸਾਨੂੰ ਬਣਾਓ, ਪਰ ਕਹਿ ਰਹੇ ਕਿ ਪਰੰਪਰਾ ਦੇ ਮੁਤਾਬਕ ਬਣਾਓ, ਮਰਜ਼ਾਦਾ ਦੇ ਮੁਤਾਬਕ ਬਣਾਓ। ਕੋਈ ਸੁਣਨ ਨੂੰ ਹੀ ਤਿਆਰ ਨਹੀਂ। ਜੇ ਨਹੀਂ ਸੁਣੋਗੇ ਤੇ ਇੱਕ ਦਿਨ ਐਸਾ ਵਿਸਫੋਟਕ ਸਥਿਤੀ ਹੋ ਜਾਊਗੀ ਜਿਹੜੀ ਸਾਂਭਣੀ ਔਖੀ ਹੋ ਜਾਊ। ਅੱਜ ਤੇ ਮੀਰੀ ਪੀਰੀ ਦੇ ਮਾਲਕ ਨੇ ਕਿਰਪਾ ਕੀਤੀ, ਸਾਰਾ ਸ਼ਾਂਤੀਪੂਰਵਕ ਹੋ ਗਿਆ। ਮੈਂ ਇਸ ਗੱਲ ਦੀ ਸਾਰੇ ਨਿਜ਼ਾਮ ਨੂੰ, ਸਾਰੇ ਪ੍ਰਬੰਧਕਾਂ ਨੂੰ, ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਵਿਧੀ ਵਿਧਾਨ ਦੀ ਗੱਲ ਹੋਈ ਸੀ ਕਿ ਸਿੰਘ ਸਾਹਿਬਾਨਾਂ ਵਾਸਤੇ ਵਿਧੀ ਵਿਧਾਨ ਬਣੂਗਾ। ਅਜੇ ਤਕਰੀਬਨ ਸੁਨੇਹੇ ਲਏ ਗਏ ਆ, ਅਜੇ ਬੜਾ ਲੰਬਾ ਸਮਾਂ ਲੱਗੂਗਾ ਲੱਗਦਾ ਇਸ ਨੂੰ, ਕਦੋਂ ਵਿਧੀ ਵਿਧਾਨ ਬਣ ਸਕਦਾ?
ਇਹ ਤਾਂ ਜਿਹੜਾ ਕੰਮ ਕਰਨਾ ਹੋਵੇ ਨਾ ਉਹਨੂੰ ਸਮਾਂ ਨਹੀਂ ਲੱਗਦਾ ਹੁੰਦਾ। ਵਿਧੀ ਵਿਧਾਨ ਬਣਾਉਣਾ ਹੋਵੇ, ਕਹਿ ਦੇਣ ਕਿ ਸਾਰੇ ਅਸੀਂ ਆ 20 ਬੰਦਿਆਂ ਦੀ, 21 ਬੰਦਿਆਂ ਦੀ ਕਮੇਟੀ ਬਣਾਤੀ ਹੈ, ਇੱਕ ਮਹੀਨੇ ਦੇ ਵਿੱਚ ਸਾਨੂੰ ਰਿਪੋਰਟ ਦੇਣਗੇ, ਅਗਲੇ ਮਹੀਨੇ 'ਚ ਅਸੀਂ ਵਿਧੀ ਵਿਧਾਨ ਜਿਹੜਾ ਰਿਲੀਜ਼ ਕਰ ਦਿਆਂਗੇ। ਕੀ ਔਖਾ ਕੰਮ ਹੈ? ਜੇ ਬਣਾਉਣਾ ਹੀ ਨਹੀਂ ਤੇ ਫਿਰ ਤਾਂ ਪਹਿਲਾਂ ਵੀ ਵਦੰਤੀ ਜੀ ਵੇਲੇ ਵੀ, ਜਦੋਂ ਜਥੇਦਾਰ ਵਦੰਤੀ ਜੀ ਜਥੇਦਾਰ ਸੀ, ਉਦੋਂ ਵੀ ਵਿਧੀ ਵਿਧਾਨ ਬਣਾਇਆ ਗਿਆ, ਪਰ ਠੰਡੇ ਬਸਤੇ 'ਚ ਪਾ ਦਿੱਤਾ ਜਾਂਦਾ ਹੈ, ਕਿਉਂਕਿ ਇੱਕ ਪਰਿਵਾਰ ਚਾਹੁੰਦਾ ਕਿ ਵਿਧੀ ਵਿਧਾਨ ਮੇਰਾ ਹੀ ਹੈ, ਜੋ ਮੈਂ ਕਹਾਂ ਉਹ ਹੀ ਹੈ। ਉਹ ਸਰਦਾਰ ਸੁਖਬੀਰ ਸਿੰਘ ਬਾਦਲ ਹੈ। ਜਦੋਂ ਤੱਕ ਇਹ ਉਹਦੇ ਚੋਂ, ਇਹ ਕਬਜ਼ੇ ਚੋਂ ਨਿਕਲਦਾ ਨਹੀਂ, ਮੇਰਾ ਖਿਆਲ ਧਾਮੀ ਸਾਹਿਬ ਦੀ ਮਜਬੂਰੀ ਆ, ਕਦੇ ਅਸਤੀਫਾ ਦੇ ਦਿੰਦੇ ਆ, ਕਦੇ ਅਸਤੀਫਾ ਵਾਪਸ ਲੈ ਲੈਂਦੇ ਆ, ਕਦੇ ਪਾਸੇ ਹੋ ਜਾਂਦੇ ਆ, ਉਦੋਂ ਸਿੰਘ ਸਾਹਿਬ ਹਟਾ ਦਿੱਤੇ ਜਾਂਦੇ ਆ। ਜਿਹੜੇ ਉਦੋਂ ਬਾਅਦ ਉਹਨਾਂ ਦੀ ਗੈਰ ਹਾਜ਼ਰੀ 'ਚ ਫੈਸਲੇ ਲਏ ਗਏ ਹੁੰਦੇ ਆ, ਉਹਨਾਂ ਤੇ ਉਹ ਚੁੱਪ ਕਰ ਜਾਂਦੇ ਆ। ਇਹ ਸਭ ਕੁਝ ਜੋ ਕੁਝ ਹੋ ਰਿਹਾ ਨਾ, ਸਿੱਖ ਐਡੇ ਕਮਲੇ ਤਾਂ ਹੈ ਨਹੀਂ, ਵੇਖ ਰਹੇ ਆ ਵੀ ਕੀ ਹੋ ਰਿਹਾ। ਇੱਕ ਚੰਗਾ ਇਮਾਨਦਾਰ ਸਿਆਣਾ ਵਕੀਲ ਹੁੰਦਿਆਂ ਹੋਇਆਂ ਵੀ ਜੇ ਉਹ ਆਪਦੀ ਸੋਚ ਨੂੰ ਆਈਂ ਰੋਲ ਦੇਵੇ ਤੇ ਸਿੱਖਾਂ ਲਈ ਤਾਂ ਇੱਕ ਨਮੋਸ਼ੀ ਦਾ ਕਾਰਨ ਹੀ ਹੈ ਵੀ ਇੱਕ।
ਜੇ ਆਪਾਂ ਹਰਜਿੰਦਰ ਸਿੰਘ ਧਾਮੀ ਦੀ ਗੱਲ ਕਰਦੇ ਹਾਂ, ਬਹੁਤਾਤ ਚਰਚਾ ਇਹ ਹੈ ਕਿ ਬਾਬਾ ਹਰਨਾਮ ਸਿੰਘ ਦੇ ਨੇੜੇ ਆ ਤੇ ਉਹਨਾਂ ਦੀ ਵੀ ਦੂਰੀਆਂ ਕਿਤੇ ਗਿਆਨੀ ਕੁਲਦੀਪ ਸਿੰਘ ਗੜਗੱਜ ਜੀ।
ਨਹੀਂ, ਧਾਮੀ ਸਾਡੇ ਬਹੁਤ ਨੇੜੇ ਆ, ਧਾਮੀ ਤਾਂ ਸਾਰਿਆਂ ਦੇ ਨੇੜੇ ਆ। ਗੱਲ ਇਹ ਆ ਵੀ ਧਾਮੀ ਕਰਦਾ ਕੀ ਆ? ਨੇੜੇ ਹੋਣ ਤੇ ਬਾਬਾ ਹਰਨਾਮ ਸਿੰਘ ਦੇ ਨੇੜੇ ਹੋ ਕੇ ਗੋਡੇ ਨਾਲ ਬਹਿ ਜਾਵੇ, ਇਹਦੇ ਨਾਲ ਕੀ ਹੋਣਾ? ਗੱਲ ਇਹ ਹੈ ਕਿ ਬਾਬਾ ਹਰਨਾਮ ਸਿੰਘ ਜੀ ਜੋ ਕਹਿੰਦੇ ਆ ਧਾਮੀ ਕਰਦਾ।
ਜੇ ਨਹੀਂ ਕਰਦਾ ਤਾਂ ਨੇੜੇ ਕਾਹਦਾ ਫਿਰ? ਇਸ ਕਰਕੇ ਇਹ ਗੱਲਾਂ ਸਿਰਜੀਆਂ ਜਾ ਰਹੀਆਂ ਕਿ ਅੱਜ ਸੁਖਬੀਰ ਸਿੰਘ ਦੀ ਬਾਦਲ ਦੀ ਮੀਟਿੰਗ ਹੋ ਜੂ ਬਾਬੇ ਨਾਲ, ਅੱਜ ਧਾਮੀ ਉੱਥੇ ਚਲਿਆ ਗਿਆ, ਕੈਬਨਿਟ ਚਲੀ ਗਈ। ਇਹ ਗੱਲਾਂ ਕਰਨਾ ਕੋਈ ਫਾਇਦਾ ਨਹੀਂ। ਜੋ ਗੱਲਾਂ ਉੱਥੇ ਦੇਖੋ ਸਮੁੱਚੀਆਂ ਨਿਹੰਗ ਸਿੰਘ ਜਥੇਬੰਦੀਆਂ ਨੇ, ਜੋ ਦਮਦਮੀ ਟਕਸਾਲ ਨੇ ਇਹ ਸਿੱਖਾਂ ਦੇ ਸਾਹਮਣੇ ਇਹ ਕੇਸ ਰੱਖਿਆ ਕਿ ਭਾਈ ਤੁਸੀਂ ਮਰਜ਼ਾਦਾ ਨੂੰ ਨਾ ਰੋਲੋ, ਮਰਜ਼ਾਦਾ ਮੁਤਾਬਕ ਜਥੇਦਾਰ ਲਿਆਓ ਤਾਂ ਕਿ ਸਿੱਖ ਕੌਮ ਲਈ ਅਗਲੇ ਕੋਈ ਚੰਗੇ ਫੈਸਲੇ ਲਏ ਜਾ ਸਕਣ, ਸਿੱਖਾਂ ਦਾ ਭਵਿੱਖ ਸੋਚਿਆ ਜਾ ਸਕੇ, ਨਹੀਂ ਤਾਂ ਅਸੀਂ ਰੁਲ ਰਹੇ ਹਾਂ।
ਧੰਨਵਾਦ ਜੀ। ਪਰਿਵਾਰਕ ਮੈਂਬਰ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਭਾਈ ਜਸਵੀਰ ਸਿੰਘ ਰੋਡੇ ਸਾਡੇ ਨਾਲ ਜੁੜੇ ਸੀ। ਵਿਧੀ ਵਿਧਾਨ ਦੀ ਗੱਲ ਕੀਤੀ ਉਹਨਾਂ ਨੇ, ਕਹਿੰਦੇ ਕਿ ਵਿਧੀ ਵਿਧਾਨ ਬਣਦਿਆਂ ਗੱਲਾਂ ਪਹਿਲਾਂ ਵੀ ਹੋਈਆਂ, ਵਿਧੀ ਵਿਧਾਨ ਬਣਿਆ ਨਹੀਂ, ਕਾਰਨ ਕੀ ਸੀ, ਕਮਜ਼ੋਰੀਆਂ ਕਿੱਥੇ ਆ? ਹਾਂ, ਹਰਜਿੰਦਰ ਸਿੰਘ ਧਾਮੀ ਦੀ ਗੱਲ ਕਰਦੇ ਆ, ਕਹਿੰਦੇ ਜੇ ਟਕਸਾਲ ਦੇ ਨੇੜੇ ਆ ਤੇ ਫਿਰ ਟਕਸਾਲ ਦੀਆਂ ਗੱਲਾਂ ਸੁਣ ਕੇ ਉਹਨਾਂ ਨੇ ਅਜੇ ਤੱਕ ਫੈਸਲੇ ਕਿਉਂ ਨਹੀਂ ਦਰੁਸਤ ਲਏ? ਬਾਬਾ ਹਰਨਾਮ ਸਿੰਘ ਖਾਲਸਾ ਦਾ ਉਹਨਾਂ ਨੇ ਪੱਖ ਵੀ ਪੂਰਾ ਕਿਹਾ ਕਿ ਬਾਬਾ ਹਰਨਾਮ ਸਿੰਘ ਖਾਲਸਾ ਹੋਣੀ ਨਹੀਂ, ਉਹ ਬੜੇ ਲੰਬੇ ਸਮੇਂ ਤੋਂ ਵਿਰੋਧ ਕਰ ਰਹੇ ਆ, ਬੜੇ ਲੰਬੇ ਸਮੇਂ ਤੋਂ ਵਿਰੋਧ ਕਰ ਰਹੇ ਆ। ਜਦੋਂ ਦੀ ਸਿੰਘ ਸਾਹਿਬਾਨ ਦੀ ਨਿਯੁਕਤੀ ਹੋਈ ਆ, ਉਹ ਉਦੋਂ ਦਾ ਹੀ ਵਿਰੋਧ ਕਰ ਰਹੇ ਆ। ਉਹਨਾਂ ਕੇਵਲ 6 ਜੂਨ ਵਾਸਤੇ ਵਿਰੋਧ ਨਹੀਂ ਰੱਖਿਆ, ਉਹਨਾਂ ਨੇ ਲਗਾਤਾਰ ਵਿਰੋਧ ਕੀਤਾ ਵਾ ਇਸ ਗੱਲ ਦਾ ਕਿ ਬਾਬਾ ਹਰਨਾਮ ਸਿੰਘ ਨੇ ਕਿ ਰਾਤ ਦੇ ਹਨੇਰੇ ਦੇ ਵਿੱਚ ਜਥੇਦਾਰ ਨਹੀਂ ਥਾਪੇ ਜਾਂਦੇ।